ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਮੇਰਾ YouTube channel Jaspal Gabhria P B zero ਚਾਰ ਹੈ ਜੀ। ਮੈਂ ਪਹਿਲਾਂ ਆਪਣੇ ਚੈਨਲ ਦੇ ਉੱਤੇ ਗਾਣੇ ਗੁਣੇ ਜਿਹੇ ਪਾਉਂਦਾ ਹੁੰਦਾ ਸੀਗਾ, ਜਿਸ ਤਰ੍ਹਾਂ ਲੋਕ ਪਾ ਰਹੇ ਹੈ ਗਾਣਿਆਂ 'ਤੇ ਵੀਡੀਓ ਬਣਾਤੀ, ਮਗਰ ਆਪਦਾ ਐਕਸ਼ਨ ਕਰ ਲਈ, ਜੋ ਕਰ ਲਈ। ਪਰ ਹੁਣ ਮੈਂ ਚੈਨਲ ਨੂੰ ਚੇਂਜ ਕਰਤਾ। ਹਜੇ ਵੈਸੇ ਮੈਂ ਗਾਣੇ ਜਿੰਨੇ ਮੇਰੇ ਪਏ ਹੈ ਵੀਡੀਓਜ਼, ਉਹ ਮੈਂ ਖਤਮ ਨਹੀਂ ਕੀਤੀਆਂ ਗਈਆਂ। ਹੁਣ ਮੈਂ ਇਸ ਦੇ ਉੱਤੇ ਸਿਰਫ ਬਾਬਾ ਦੀਪ ਸਿੰਘ ਜੀ ਦੀ ਜਾਂ ਗੁਰੂ ਨਾਨਕ ਦੇਵ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ, ਮਤਲਬ ਜੋ ਵੀ ਧਾਰਮਿਕ ਵੀਡੀਓ ਵੀ ਪਾ ਰਿਹਾ ਹਾਂ, ਅਤੇ ਜਿਸ ਨਾਲ ਤੁਸੀਂ ਸਭ ਸੰਗਤ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ। ਅਤੇ ਮੈਂ ਹੁਣ ਆਪ ਵੀ ਚੁਪਹਿਰਾ ਸਾਹਿਬ ਦਾ ਪਾਠ ਕਰਦਾ ਹੁੰਦਾ ਜੀ, ਅਤੇ ਸੁਬਾਹ ਉੱਠ ਕੇ ਮਤਲਬ ਆਪਦਾ ਪਾਠ ਕਰਦਾ, ਜਪਜੀ ਸਾਹਿਬ ਕਰਦਾ ਜੀ, ਚੌਪਈ ਸਾਹਿਬ ਕਰਦਾ, ਅਤੇ ਸੁਖਮਨੀ ਸਾਹਿਬ ਦਾ ਪਾਠ ਵੀ ਮਤਲਬ ਮੈਂ ਇਹ ਚੁਪਹਿਰਾ ਸਾਹਿਬ 'ਤੇ ਕਰਦਾ ਹੀ ਕਰਦਾ ਜੀ। ਹੁਣ ਵੀ ਮੇਰਾ ਇਹ ਟਾਈਮ ਹੋਇਆ ਪਿਆ, ਮਤਲਬ ਮੈਂ ਚੁਪਹਿਰਾ ਸਾਹਿਬ ਕਰਨਾ, ਅਤੇ ਕਿਉਂਕਿ ਬਾਰਾਂ ਵਜੇ ਦਾ ਟਾਈਮ ਹੁੰਦਾ ਜੀ, ਹੁਣ ਟਾਈਮ ਮੇਰੇ ਹਿਸਾਬ ਨਾਲ ਪੌਣੇ ਕੁ ਬਾਰਾਂ ਦੇ ਕਰੀਬ ਹੋ ਗਿਆ ਹੋਣਾ। ਅਤੇ ਮੈਂ ਸਿਰਫ ਇਹ ਸੰਗਤਾਂ ਕਰਕੇ ਇਸ ਕਰਕੇ ਜੁੜਿਆ। ਮਹਾਰਾਜ, ਜਿਵੇਂ ਤੁਸੀਂ ਮੇਰੇ ਚੈਨਲ ਨੂੰ ਗਰੋ ਕੀਤਾ ਹੈ, ਮਹਾਰਾਜ ਸਭ ਨੂੰ ਤਰੱਕੀ ਦੇਈ, ਸਭ ਨੂੰ ਕਾਮਯਾਬੀ ਦੇਈ। ਅਤੇ ਮੇਰੇ ਨਾਲ ਜਿੰਨੀਆਂ ਸੰਗਤਾਂ ਜੁੜੀਆਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਹਾਰਾਜ ਸਭ 'ਤੇ ਕਿਰਪਾ ਰੱਖੇ, ਸਭ ਨੂੰ ਕਾਮਯਾਬੀਆਂ ਦੇਵੇ, ਸਭ ਨੂੰ ਬਰਕਤਾਂ ਦੇਵੇ, ਹਰੇਕ ਦੇ ਘਰ ਦੇ ਵਿੱਚ ਖੁਸ਼ੀਆਂ ਵਰਤਣ। ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਬਹੁਤ ਮਹਾਰਾਜ ਕਿਰਪਾ ਕਰੇ। ਹੁਣ ਤੱਕ ਜੋ ਵੀ ਮੈਂ ਵੀਡੀਓ ਪਾਈਆਂ, ਮੇਰੀਆਂ ਸਾਰੀਆਂ ਵੀਡੀਓ ਪ੍ਰਵਾਨ ਚੜ੍ਹੀਆਂ ਜੀ, ਕਿਸੇ ਦੇ ਵਿੱਚ ਕੋਈ ਅੜਚਣ ਕੋਈ ਨਹੀਂ ਆਈ। ਇੱਕ ਦੋ ਵੀਡੀਓ ਜਿਹੜੀਆਂ ਮੈਂ ਥੋੜ੍ਹੀਆਂ ਹੋ ਸਕਦਾ ਗਲਤੀ ਨਾਲ ਪਾਈਆਂ ਹੋਣ, ਜਿਹੜੀਆਂ ਦੋ ਚਾਰ ਵੀਡੀਓ ਦੇ ਵਿੱਚ ਮੇਰੇ ਵਿਊ ਨਹੀਂ ਆਏ ਗੇ, ਬਾਕੀ ਸਾਰੇ ਵਿੱਚ ਬਹੁਤ ਸੋਹਣੇ ਵਿਊ ਆ ਰਹੇ ਆ ਜੀ। ਮਹਾਰਾਜ ਕਿਰਪਾ ਕਰੇ, ਇਸ ਤਰ੍ਹਾਂ ਹੀ ਤਰੱਕੀਆਂ ਦਿੰਦਾ ਰਹੇ, ਸਭ ਨੂੰ ਤਰੱਕੀ ਮਿਲੇ, ਸਭ ਨੂੰ ਕਾਮਯਾਬੀਆਂ ਮਿਲਣ, ਸਭ ਨੂੰ ਖੁਸ਼ੀਆਂ ਮਿਲਣ ਜੀ। ਤੁਸੀਂ ਵੀ ਪਰਮਾਤਮਾ ਦਾ ਨਾਮ ਲਿਆ ਕਰੋ ਸਵੇਰੇ ਉੱਠ ਕੇ, ਤੁਸੀਂ ਬਾਬਾ ਦੀਪ ਸਿੰਘ ਨੂੰ ਯਾਦ ਕਰਿਆ ਕਰੋ। ਬਾਬਾ ਦੀਪ ਸਿੰਘ ਜੀ, ਗੁਰੂ ਧੰਨ ਗੁਰੂ ਰਾਮਦਾਸ ਜੀ, ਅਗਰ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਨਾ ਆਉਣ, ਉਸ ਦੀ ਗਰੰਟੀ ਅਸੀਂ ਕਰਦੇ ਹਾਂ ਜੀ। ਬਾਕੀ ਬਾਬਾ ਜੀ ਵੀ ਗਰੰਟੀ ਕਰਦੇ ਆ, ਕਿਉਂਕਿ ਜਦੋਂ ਤੁਸੀਂ ਜਿਸ ਘਰ ਦੇ ਵਿੱਚ ਨਾਮ ਦਾ ਕਿਰਪਾ ਹੋਣੀ ਸ਼ੁਰੂ ਹੋ ਗਈ, ਨਾਮ ਜਪਣਾ ਸ਼ੁਰੂ ਹੋ ਗਿਆ, ਉਸ ਘਰ ਦੇ ਵਿੱਚ ਪਰਮਾਤਮਾ ਖੁਦ ਆਪ ਆ ਕੇ ਉਹਨਾਂ ਦੇ ਸਾਰੇ ਕਾਰਜ ਸਵਾਰਦਾ ਜੀ। ਅਗਰ ਨਹੀਂ ਯਕੀਨ ਤਾਂ ਤੁਸੀਂ ਜਿਹੜੀਆਂ ਹੁਣ ਬਾਬਾ ਦੀਪ ਸਿੰਘ ਜੀ ਦੀਆਂ ਉੱਥੇ ਆਪਣਾ ਅੰਮ੍ਰਿਤਸਰ ਤੁਸੀਂ ਦੇਖੋ, ਉਹਨਾਂ ਦੀਆਂ ਵੀਡੀਓ ਕੱਢ ਕੇ, ਕਿੰਨੀ ਲੱਖਾਂ ਦੁਨੀਆ ਜਾ ਰਹੀ ਹੈ, ਲੱਖਾਂ ਦੁਨੀਆ ਉੱਥੇ ਸੰਗਤ ਦੀ ਸੇਵਾ ਹੋ ਰਹੀ ਹੈ, ਲੱਖਾਂ ਜਿਹੜੇ ਮਤਲਬ ਤਰੇ ਆ ਲੋਕ, ਲੱਖਾਂ ਅੱਜ ਤਰ ਰਹੇ ਹੈ। ਕਈਆਂ ਦੀਆਂ ਬਿਮਾਰੀਆਂ ਕੱਟੀਆਂ ਗਈਆਂ, ਕਈਆਂ ਦੇ ਖੁਸ਼ੀਆਂ ਆਈਆਂ, ਕਈਆਂ ਦੇ ਬੱਚੇ ਹੋਏ ਆ, ਜਿਹੜੇ ਵੀਹ ਵੀਹ ਸਾਲ ਤੋਂ ਬੱਚੇ ਜਿਨ੍ਹਾਂ ਦੇ ਨਹੀਂ ਹੋਏ ਸੀ, ਉਹਨਾਂ ਦੇ ਬੱਚੇ ਪੈ ਹੋਏ ਆ ਜੀ। ਜਿਨ੍ਹਾਂ ਦੇ ਘਰੇ ਕੋਈ ਪ੍ਰੋਬਲਮਾਂ ਸੀ, ਹਰ ਤਰ੍ਹਾਂ ਦੀ ਪ੍ਰੋਬਲਮ ਸੀ, ਜਿਨ੍ਹਾਂ ਦਾ ਕੰਮ ਨਹੀਂ ਚੱਲਦਾ ਸੀ, ਜਿਨ੍ਹਾਂ ਦੇ ਘਰੇ ਕਰਜ਼ੇ ਨਾਲ ਜਿਹੜੇ ਘਰ ਡੁੱਬੇ ਹੋਏ ਸੀ, ਸਭ ਤਰੀ ਜਾ ਰਿਹਾ ਜੀ। ਮਹਾਰਾਜ ਤੁਸੀਂ ਕਿਰਪਾ ਕਰੋ ਅਤੇ ਸਭ ਦੇ ਕਾਰਜ ਰਾਸ ਕਰੋ। ਤੁਸੀਂ ਅੱਜ ਚੁਪਹਿਰਾ ਸਾਹਿਬ ਦਾ ਪਾਠ ਹੈ ਜੀ। ਮੇਰੇ ਤੋਂ ਮੈਂ ਜ਼ਿਆਦਾ ਲੌਂਗ ਵੀਡੀਓ ਨਹੀਂ ਬਣਾ ਸਕਦਾ ਗਾ, ਮੈਂ ਇੱਕ ਟੂ ਪੁਆਇੰਟ 'ਤੇ ਆਉਣਾ। ਤੁਸੀਂ ਮਹਾਰਾਜ ਜਾਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਉੱਥੇ ਜਾ ਕੇ ਚੁਪਹਿਰਾ ਸਾਹਿਬ ਕਰਨਾ ਉੱਥੇ ਕਰੋ, ਜੇ ਤੁਸੀਂ ਘਰੇ ਕਰਨਾ ਤਾਂ ਤੁਹਾਨੂੰ ਔਨਲਾਈਨ ਚੈਨਲ 'ਤੇ ਮਤਲਬ ਇਹ ਮਿਲ ਜੂਗਾ ਜੀ ਵਿਊ, ਅਤੇ ਤੁਸੀਂ ਉਸ ਹਿਸਾਬ ਨਾਲ ਤੁਸੀਂ ਘਰੇ ਬੈਠ ਕੇ ਵੀ ਕਰ ਸਕਦੇ ਹੋ। ਬਾਕੀ ਮਹਾਰਾਜ ਕਿਰਪਾ ਸਭ 'ਤੇ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।